ਵੈਸੇ ਤਾਂ ਸਿਆਣਿਆਂ ਦੀਆਂ ਗੱਲਾਂ ਕਹਿੰਦੇ ਟਾਈਮ ਪਾ ਕੇ ਦੇਰ ਸਵੇਰ ਪੂਰੀਆਂ ਹੋ ਹੀ ਜਾਂਦੀਆਂ ਨੇ, ਪਰ ਮੈਨੂੰ ਲੱਗਦਾ ਆਹ ਗੱਲ ਝੂਠੀ ਪੈ ਗਈ ਜਿਹੜੀ ਸਿਆਣੇ ਕਹਿੰਦੇ ਹੁੰਦੇ ਸੀ ਵੀ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਆਹ ਜਿਹੜੀ ਬੁਢਲਾਡੇ ਰੂੜੀ ਹੈ ਨਾ, ਆਹ ਚੌੜੀ ਗਲੀ ਵਾਲੀ, ਜਿਹੜਾ ਸਵਿਮਿੰਗ ਪੂਲ ਹੈ, ਇਹਨੂੰ ਲਗਭਗ ਮੈਨੂੰ ਦੇਖਦੇ ਨੂੰ ਵੀ 30-32 ਸਾਲ ਹੋ ਗਏ। ਲੱਗਦਾ ਵੀ 12 ਤੀਆ 36, ਵੀ ਇਹ ਤਾਂ ਰੂੜੀ ਵਾਲਾ, ਰੂੜੀ ਦੀ ਉਮਰ ਤਿੰਨ ਗੁਣਾ ਹੋ ਗਈ ਇਹਦੀ, ਪਤਾ ਨਹੀਂ ਕਦੋਂ ਸੁਣੀ ਜਾਊਗੀ। ਇੰਨਾ ਬੁਰਾ ਹਾਲ ਹੈ, ਇੰਨਾ ਬੁਰਾ ਹਾਲ ਇੱਥੇ ਬਰਸਾਤਾਂ ਦੇ ਮੌਸਮ 'ਚ ਤਾਂ ਨਾ, ਮਤਲਬ ਐਂ ਹੋ ਜਾਂਦਾ ਵੀ ਆਪਦੀ ਕਿਸ਼ਤੀ ਲਿਆਓ ਬਾਈ, ਜੇ ਕਿਸੇ ਨੇ ਘਰੇ ਜਾਣਾ ਹੈਗਾ, ਵੀ ਮੋਟਰਸਾਈਕਲ, ਸਕੂਟਰ, ਕਾਰ ਵਾਲਾ ਤਾਂ ਕੰਮ ਹੀ ਹੈ ਨਹੀਂਗਾ। ਆਹ ਦੇਖ ਲਓ, ਇੱਕ ਮੀਂਹ ਪੈ ਜਾ ਕੇ, ਇੱਕ ਮੀਂਹ ਆਹ ਜਲੋ ਜਲ ਕਰਤਾ, ਸਮੁੰਦਰ ਬਣਾਇਆ ਪਿਆ ਹੈਗਾ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿੱਡੇ ਕਿੱਡੇ ਦਾਅਵੇ ਕਰਤੇ, ਅਸੀਂ ਐਂ ਕਰ ਦਿਆਂਗੇ, ਵਾਹ ਕਰ ਦਿਆਂਗੇ, ਕੁਛ ਨਹੀਂ ਕਰ ਸਕੇ ਯਾਰ। ਆਹ ਨਰਕ ਪਤਾ ਨਹੀਂ ਕਦੋਂ ਨਿਕਲੂ ਸਾਡੇ ਚੋਂ। ਸਾਰੀ ਮੰਡੀ ਦਾ ਬੁਰਾ ਹਾਲ ਹੋਇਆ ਪਿਆ, ਜਲੂਸ ਨਿਕਲਿਆ ਪਿਆ ਜਮਾਂ। ਮੈਂ ਕਹਿੰਦਾ ਯਾਰ, ਪਤਾ ਨਹੀਂ ਉਹ ਕਿਹੜੀਆਂ ਗੱਲਾਂ ਕਰਦੇ ਆ, ਉਹ ਬੁਲਟ ਟ੍ਰੇਨਾਂ ਚਲਾਉਣ ਦੀਆਂ। ਵੈਸੇ ਤਾਂ ਪਤਾ ਨਹੀਂ ਕੀ ਆਧੁਨਿਕ ਸਿਸਟਮ ਕਰ ਦਿਆਂਗੇ। 78 ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, 78 ਸਾਲ, ਹਜੇ ਤੱਕ ਸੀਵਰੇਜ ਦਾ ਪ੍ਰਬੰਧ ਨਹੀਂ ਹੋ ਸਕਿਆ ਪੰਜਾਬ 'ਚ। ਹੋਰ ਕੀ ਕਰਨਗੇ ਯਾਰ ਇਹ? ਵੱਡੀਆਂ ਵੱਡੀਆਂ ਗੱਲਾਂ, ਵੱਡੇ ਵੱਡੇ ਦਾਅਵੇ, ਕੀ ਯਾਰ, ਕਿਉਂ ਕਰਦੇ ਹੋ ਯਾਰ, ਜਦੋਂ ਤੁਹਾਡਾ ਜ਼ਮੀਨੀ ਪੱਧਰ ਤੇ ਤੁਹਾਡਾ ਜਿਹੜਾ ਉਹ ਹੈ, ਜ਼ੀਰੋ ਹੈ। ਕੀ ਕਹਿ ਸਕਦੇ ਹੋ? ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਭੁੱਲ ਗਿਆ। ਤੁਸੀਂ ਜਦੋਂ ਗੱਪਾਂ ਮਾਰਨੀਆਂ ਨੇ ਨਾ, ਤਾਂ ਲਿਮਟ 'ਚ ਰਹਿ ਕੇ ਮਾਰਿਆ ਕਰੋ ਯਾਰ। ਤੁਹਾਨੂੰ ਪਤਾ ਹੈ ਵੀ ਹਾਲਾਤ ਆ ਲੋਕਾਂ ਦੇ ਸਾਹਮਣੇ ਹੈ। ਤੁਸੀਂ ਕਿਹਨੂੰ ਮੂਰਖ ਬਣਾਈ ਜਾਂਦੇ ਹੋ, ਜਿਨ੍ਹਾਂ ਤੁਹਾਨੂੰ ਵੋਟਾਂ ਦਿੱਤੀਆਂ ਨੇ? ਕਿੰਨਾ ਕੁ ਟਾਈਮ, ਜਦੋਂ ਪਹਿਲਾਂ ਨਹੀਂ ਰਹੇ ਹੈਗੇ, ਵੀ ਤੁਸੀਂ ਰਹਿ ਜਾਓਗੇ? ਜੇ ਕੁਛ ਕਰੋਗੇ ਤਾਂ ਰਹਿ ਜਾਓਗੇ, ਨਹੀਂ ਜਿਵੇਂ ਉਹਨਾਂ ਦੇ ਲੋਕਾਂ ਨੇ ਲੋਟਣੀਆਂ ਲਵਾਈਆਂ, ਵਾਰੀ ਤੁਹਾਡੀ ਵੀ ਆਈ ਲਓ। ਕਿੰਨੇ ਕੁ, ਕਿੱਥੇ ਭੱਜ ਲਓਗੇ? ਤਾਰੇ ਪਾਰ ਵਾਲਾ ਕੰਮ ਹੋਇਆ ਪਿਆ, ਕਿੱਥੇ ਭੱਜ ਲਓਗੇ ਮਿੱਤਰੋ? ਇਹ ਤਾਂ ਇੱਕ ਅੱਧਾ ਦਿਨ ਤਾਂ ਸਾਹਮਣੇ ਆਉਣਗੇ ਹੀ ਆਉਣਗੇ। ਵੈਸੇ ਸਾਡੇ ਵਾਲਿਆਂ ਨੇ ਧੱਕਾ ਹੀ ਕੀਤਾ ਹੈ। ਇੱਕ ਵਾਰੀ ਪਹਿਲਾਂ ਜਿਤਾ ਲਿਆ ਸੀ ਇਹਨੂੰ, ਕੀਤਾ ਇਹਨੇ ਪਹਿਲਾਂ ਵੀ ਕੁਛ ਨਹੀਂ, ਦੂਜੀ ਵਾਰੀ ਪਤਾ ਨਹੀਂ ਕਾਹਤੋਂ ਜਿਤਾਤਾ। ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਈ ਵੀ ਕਿਸੇ ਕੰਮ ਦਾ ਬੰਦਾ ਵੀ ਹੈ ਨਹੀਂਗਾ ਯਾਰ, ਵੀ ਕੋਈ ਤੜ ਹੋਵੇ ਕੋਈ ਬੰਦੇ ਦੀ ਨਾ।